ਅੱਜ ਵਧਾਈਆਂ ਜੀ ਵਧਾਈਆਂ, ਵਧਾਈਆਂ ਨੇ ਸਰਕਾਰ ਨੂੰ, ਨਾਲੇ ਵੱਡੇ ਅਫਸਰਾਂ ਤੇ ਸਰਦਾਰ ਨੂੰ, ਕਾਰਪੋਰੇਟ ਤੇ ਹਰ ਸ਼ਾਹੂਕਾਰ ਨੂੰ ਵਧਾਈਆਂ ਜੀ ਵਧਾਈਆਂ। ਅੱਜ ਮਜ਼ਦੂਰ ਦਿਵਸ ਦੀ ਛੁੱਟੀ ਦੀਆਂ ਲੱਖ ਲੱਖ ਵਧਾਈਆਂ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਇਹ ਮਜ਼ਦੂਰ ਦਿਵਸ ਦੀ ਛੁੱਟੀ ਦੀਆਂ ਵਧਾਈਆਂ ਸਰਕਾਰ ਨੂੰ, ਅਫਸਰਾਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਤੇ ਸ਼ਾਹੂਕਾਰਾਂ ਨੂੰ ਕਿਉਂ ਦਿੱਤੀਆਂ ਨੇ, ਮਜ਼ਦੂਰਾਂ ਨੂੰ ਕਿਉਂ ਨਹੀਂ ਦਿੱਤੀਆਂ? ਹਾਂ, ਦਿਮਾਗ ਹਿੱਲ ਗਿਆ ਮੇਰਾ, ਮੈਂ ਕਮਲਾ ਹੋ ਗਿਆ ਇਸ ਕਰਕੇ। ਪਰ ਕੌੜਾ ਸੱਚ ਹੈ ਦੋਸਤੋ ਕਿ ਅੱਜ ਮਜ਼ਦੂਰ ਦਿਹਾੜਾ, ਅੱਜ ਮਜ਼ਦੂਰ ਦਿਵਸ ਹੈ 1 ਮਈ ਦਾ, ਪਰ ਜਿਹੜੀ ਅੱਜ ਛੁੱਟੀ ਕੀਤੀ ਗਈ ਹੈ ਮਜ਼ਦੂਰ ਦਿਵਸ ਤੇ, ਇਹਦੀਆਂ ਵਧਾਈਆਂ ਮਜ਼ਦੂਰਾਂ ਨੂੰ ਦਿੱਤੀਆਂ ਹੀ ਨਹੀਂ ਜਾ ਸਕਦੀਆਂ, ਕਿਉਂਕਿ ਅੱਜ ਮਜ਼ਦੂਰ ਦਿਵਸ ਤੇ ਜਿਹੜੀ ਛੁੱਟੀ ਸਰਕਾਰ ਨੇ ਕੀਤੀ ਹੈ, ਇਹ ਛੁੱਟੀ ਮਜ਼ਦੂਰਾਂ ਨੂੰ ਤਾਂ ਹੈ ਹੀ ਨਹੀਂ। ਇਹ ਛੁੱਟੀ ਤਾਂ ਵੱਡੇ ਵੱਡੇ ਜਿਹੜੇ ਅਫਸਰ ਆ ਉਹਨਾਂ ਨੂੰ ਆ, ਵੱਡੇ ਵੱਡੇ ਬਾਬੂਆਂ ਨੂੰ ਆ। ਸਰਕਾਰਾਂ ਨੇ ਇਸ ਦਿਨ ਛੁੱਟੀ ਕਰਕੇ ਵੋਟਾਂ ਵਟੋਰਨ ਵਾਲਾ ਜਾਲ ਵਿਛਾਇਆ ਤੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ ਅੱਜ ਫੇਰ ਮਜ਼ਦੂਰਾਂ ਤੋਂ ਵੱਧ ਕੰਮ ਲੈਣਾ। ਇਸ ਕਰਕੇ ਮਜ਼ਦੂਰ ਤਾਂ ਜਦੋਂ ਦੇ ਸਵੇਰ ਦੇ ਅੱਜ ਉੱਠੇ ਨੇ, ਉਹਨਾਂ ਨੂੰ ਤਾਂ ਫਿਕਰ ਪਿਆ। ਵਿਚਾਰੇ ਮਜ਼ਦੂਰ ਤਾਂ ਸਵੇਰ ਦੇ ਉੱਠ ਕੇ ਤੇ ਥੋੜ੍ਹੇ ਜਿਹੇ ਦੁੱਧ ਵਾਲੀ ਕਾਲੀ ਜਿਹੀ ਚਾਹ ਪੀ ਕੇ ਤੇ ਸਵੇਰ ਦੇ ਕੋਸ਼ਿਸ਼ ਕਰ ਰਹੇ ਨੇ ਕਿ ਛੇਤੀ ਛੇਤੀ ਦਿਹਾੜੀ ਜਾਣਾ। ਬਹੁਤ ਸਾਰੇ ਮਜ਼ਦੂਰਾਂ ਨੇ ਅੱਜ ਫੇਰ ਵੱਖ-ਵੱਖ ਸ਼ਹਿਰਾਂ ਦੇ ਚੌਂਕਾਂ ਦੇ ਵਿੱਚ ਵਿਕਣ ਦੇ ਲਈ ਖੜ੍ਹਨਾ। ਔਰ ਅੱਜ ਛੁੱਟੀ ਹੈ ਜਿਹੜੇ ਵੱਡੇ ਅਫਸਰਾਂ ਨੂੰ, ਅੱਜ ਛੁੱਟੀ ਹੈ ਜਿਹੜੇ ਵੱਡੇ ਵੱਡੇ ਬਾਬੂਆਂ ਨੂੰ। ਉਹਨਾਂ ਨੇ ਅੱਜ ਉੱਤੇ ਖੜੋ ਕੇ ਮਜ਼ਦੂਰਾਂ ਤੋਂ ਘਰ ਦੀਆਂ ਸਫਾਈਆਂ ਕਰਾਉਣੀਆਂ ਨੇ, ਘਰ ਦੇ ਕੰਮ ਕਰਾਉਣੇ ਨੇ, ਕਿਉਂਕਿ ਉਹਨਾਂ ਨੂੰ ਅੱਜ ਛੁੱਟੀ ਹੈ। ਤੇ ਫਿਰ ਅੱਜ ਜਿਹੜੇ ਘਰ ਦੇ ਕੰਮ ਪੈਂਡਿੰਗ ਪਏ ਸੀ, ਉਹ ਅੱਜ ਆਪਣੇ ਨੌਕਰਾਂ ਤੋਂ, ਚਾਕਰਾਂ ਤੋਂ, ਮਜ਼ਦੂਰਾਂ ਤੋਂ ਪੂਰੇ ਵੀ ਤਾਂ ਕਰਾਉਣੇ ਨੇ ਨਾ। ਤੇ ਵਧਾਈਆਂ ਸਰਕਾਰ ਨੂੰ ਇਸ ਕਰਕੇ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਸਦੀਆਂ ਤੋਂ ਮਜ਼ਦੂਰਾਂ ਨੂੰ ਮਜ਼ਦੂਰ ਰੱਖਿਆ, ਗਰੀਬ ਰੱਖਿਆ, ਨੰਗ ਰੱਖਿਆ, ਕਦੇ ਕਿਸੇ ਵੀ ਸਰਕਾਰ ਨੇ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਉੱਪਰ ਨਹੀਂ ਚੁੱਕਿਆ। ਸਿਰਫ ਝੂਠੇ ਲਾਰੇ ਲਾਏ ਨੇ, ਮਜ਼ਦੂਰਾਂ ਨੂੰ ਬੇਵਕੂਫ ਬਣਾਇਆ। ਜਿਵੇਂ ਕਿਸੇ ਦੀਆਂ ਲੱਤਾਂ ਵੱਢ ਕੇ ਉਹਨੂੰ ਆਪੇ ਫੌੜੀਆਂ ਵੰਡ ਕੇ ਕੋਈ ਦਾਨੀ ਸੱਜਣ ਬਣਦਾ, ਮਜ਼ਦੂਰਾਂ ਦੇ ਨਾਲ ਐਦਾਂ ਕੀਤਾ ਗਿਆ। ਇੱਥੇ ਸਰਕਾਰਾਂ ਨੇ ਬਥੇਰੇ ਗੀਤ ਗਾਏ ਨੇ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੂਰਜ ਤਾਂ ਕੰਮੀਆਂ ਦੇ ਵਿਹੜੇ ਮਘਦਾ, ਪਰ ਇਹਨਾਂ ਸਰਕਾਰਾਂ ਨੇ ਹਮੇਸ਼ਾ ਮਜ਼ਦੂਰਾਂ ਨੂੰ ਛੱਲੀਆਂ ਵਾਂਗ ਕੁੱਟਿਆ। ਅੱਜ ਇਹਨਾਂ ਨੇ ਮਜ਼ਦੂਰ ਦਿਵਸ ਦੀ ਛੁੱਟੀ ਕੀਤੀ ਆ ਸਰਕਾਰਾਂ ਨੇ, ਸਿਰਫ ਇਸ ਲਈ ਤਾਂ ਕਿ ਮਜ਼ਦੂਰਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੀਆਂ ਵੋਟਾਂ ਨੂੰ ਆਪਣੀ ਮੁੱਠੀ 'ਚ ਕੀਤਾ ਜਾ ਸਕੇ। ਪਰ ਜਦੋਂ ਵੀ ਇਹ ਮਜ਼ਦੂਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਆਉਂਦੇ ਨੇ, ਇਹ ਸਰਕਾਰਾਂ ਇੰਨੀ ਬੁਰੀ ਤਰ੍ਹਾਂ ਕੁੱਟਦੀਆਂ ਨੇ, ਐਦਾਂ ਤਾਂ ਕੋਈ ਛੱਲੀਆਂ ਦੇ ਦਾਣੇ ਕੱਢਣ ਲਈ ਛੱਲੀਆਂ ਨਹੀਂ ਕੁੱਟਦਾ।
ਪੰਜਾਬ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਮਜ਼ਦੂਰਾਂ ਨੂੰ ਇਹਨਾਂ ਨੇ ਭਾੜਾ ਪਾ ਕੇ ਰੱਖਿਆ। ਕਦੇ ਵੀ ਮਜ਼ਦੂਰਾਂ ਦੇ ਬਣਦੇ ਹੱਕ ਮਜ਼ਦੂਰਾਂ ਨੂੰ ਨਹੀਂ ਦਿੱਤੇ ਗਏ। ਮਜ਼ਦੂਰਾਂ ਨੂੰ ਆਟਾ, ਦਾਲ, ਗਲੀਆਂ, ਨਾਲੀਆਂ, ਲੈਟਰੀਨਾਂ ਬਣਾ ਕੇ ਦੇਣ ਤੱਕ ਸੀਮਤ ਰੱਖਿਆ, ਪਰ ਕਦੇ ਵੀ ਕਿਸੇ ਸਰਕਾਰ ਨੇ ਮਜ਼ਦੂਰਾਂ ਦੀ ਜ਼ਿੰਦਗੀ ਉੱਪਰ ਨਹੀਂ ਚੱਕੀ, ਮਜ਼ਦੂਰਾਂ ਨੂੰ ਆਤਮ ਨਿਰਭਰ ਨਹੀਂ ਬਣਾਇਆ, ਮਜ਼ਦੂਰਾਂ ਨੂੰ ਦੂਜੇ ਤਬਕਿਆਂ ਦੇ ਬਰਾਬਰ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਉਂ? ਕਿਉਂਕਿ ਜੇ ਗਰੀਬੀ ਚੱਕਤੀ, ਜੇ ਮਜ਼ਦੂਰਾਂ ਨੂੰ ਦੂਜਿਆਂ ਦੇ ਬਰਾਬਰ ਲਿਆਉਣ ਦੀ ਕੋਸ਼ਿਸ਼ ਕਰਤੀ, ਫਿਰ ਬੇਵਕੂਫ ਕਿਹਨੂੰ ਬਣਾਇਆ ਕਰਨਗੇ? ਸੋ ਅੱਜ ਤੁਸੀਂ ਦੇਖਿਓ, ਛੁੱਟੀ ਹੈ ਮਜ਼ਦੂਰ ਦਿਵਸ ਦੀ ਮਿੱਤਰੋ, ਤੇ ਇਹ ਛੁੱਟੀ ਦਾ ਆਨੰਦ ਮਾਣਨਗੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਬਾਬੂ। ਔਰ ਝਾਤ ਮਾਰ ਕੇ ਦੇਖਿਓ ਆਪ ਆਪਣੇ ਪਿੰਡਾਂ 'ਚ, ਆਪਣੇ ਕਸਬਿਆਂ 'ਚ, ਆਪਣੇ ਮੁਹੱਲਿਆਂ 'ਚ ਜਿੰਨੇ ਵੀ ਮਜ਼ਦੂਰ ਨੇ, ਉਹ ਅੱਜ ਫੇਰ ਰੁੱਖੀਆਂ ਜਿਹੀਆਂ ਰੋਟੀਆਂ ਪੁਰਾਣੇ ਜਿਹੇ ਪੋਣਿਆਂ 'ਚ ਬੰਨ੍ਹ ਕੇ, ਨਾਲ ਅੰਬ ਦੇ ਅਚਾਰ ਦੀ ਖੁਸ਼ਕ ਜਿਹੀ ਫਾੜੀ ਲੈ ਕੇ ਤੇ ਉਹ ਫਿਰ ਅੱਜ ਵੱਖ-ਵੱਖ ਸ਼ਹਿਰਾਂ ਦੇ ਚੌਂਕਾਂ ਦੇ ਵਿੱਚ ਮਜ਼ਦੂਰੀ ਕਰਨ ਲਈ ਖੜ੍ਹੇ ਨੇ। ਭੱਠਿਆਂ ਵਾਲੇ ਮਜ਼ਦੂਰ ਉਦੋਂ ਭੱਠਿਆਂ ਤੇ ਇੱਟਾਂ ਪਾਉਣ ਪਹੁੰਚ ਚੁੱਕੇ ਹੋਏ ਨੇ, ਜਦੋਂ ਸਵੇਰੇ ਉੱਠ ਕੇ ਤੇ ਵੱਡੇ ਵੱਡੇ ਅਫਸਰਾਂ ਨੇ ਛੁੱਟੀ ਦਾ ਆਨੰਦ ਲੈਣ ਦੇ ਲਈ ਚਾਹ ਦਾ ਪਿਆਲਾ ਹੱਥ 'ਚ ਫੜ ਕੇ ਤੇ ਇੱਕ ਲਾਨ ਦੇ ਵਿੱਚ ਭਲਵਾਨੀ ਗੇੜਾ ਦਿੱਤਾ ਹੈ। ਸੋ ਅੱਜ ਮਜ਼ਦੂਰ ਦਿਵਸ ਦੇ ਉੱਪਰ ਮਜ਼ਦੂਰਾਂ ਨੂੰ ਇੱਕ ਲਲਕਾਰ ਬਣਨਾ ਚਾਹੀਦਾ, ਇੱਕ ਵੰਗਾਰ ਬਣਨਾ ਚਾਹੀਦਾ ਆਪਣੇ ਹੱਕਾਂ ਦੇ ਲਈ। ਦੇਖੋ ਮਜ਼ਦੂਰ ਭਰਾਓ, ਮਜ਼ਦੂਰ ਹੈ ਕੌਣ ਹੈ? ਹੁਣ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਐਂ ਲੱਗਦਾ ਕੱਲਾ ਦਿਹਾੜੀ ਜਾਣ ਵਾਲਾ ਹੀ ਮਜ਼ਦੂਰ ਆ। ਕੱਲਾ ਦਿਹਾੜੀ ਜਾਣ ਵਾਲਾ ਮਜ਼ਦੂਰ ਨਹੀਂਗਾ। ਮਜ਼ਦੂਰ ਕੱਲੇ ਉਹ ਭੈਣਾਂ ਭਰਾ ਨਹੀਂਗੇ ਜਿਹੜੇ ਐਸਸੀ ਕੈਟਾਗਰੀ ਨਾਲ ਸੰਬੰਧਿਤ ਨੇ। ਮਜ਼ਦੂਰ ਉਹ ਸਾਰੇ ਨੇ ਜਿਹੜੇ ਹੱਥੀਂ ਕੰਮ ਕਰਦੇ ਨੇ, ਫਿਰ ਵੀ ਕੁਝ ਨਹੀਂ ਬਣਦਾ। ਉਹ ਸਾਰੇ ਕੱਚੇ ਮੁਲਾਜ਼ਮ ਮਜ਼ਦੂਰ ਨੇ। ਵੱਖ-ਵੱਖ ਵਿਭਾਗਾਂ ਦੇ ਵਿੱਚ 10-10, 15-15, 20-20 ਸਾਲ ਤੋਂ ਉਹ ਧੰਦ ਪਿੱਟ ਰਹੇ ਨੇ। ਕੱਚੇ ਦੇ ਕੱਚੇ ਨੇ, ਪੱਕੇ ਉਹ ਕੀਤੇ ਨਹੀਂ ਗਏ। ਕਦੇ ਵੀ ਉਹਨਾਂ ਨੂੰ ਉਹਨਾਂ ਦੇ ਕੰਮ ਦੀ ਸਹੀ ਕੀਮਤ ਨਹੀਂ ਮਿਲਦੀ। ਉਹ ਸਾਰੇ ਮਹਿਕਮਿਆਂ ਦੇ ਕੱਚੇ ਮੁਲਾਜ਼ਮ ਵੀ ਮਜ਼ਦੂਰ ਨੇ। ਇਹ ਜਿਹੜੇ ਥੋੜ੍ਹੇ ਥੋੜ੍ਹੇ ਖੇਤਾਂ ਵਾਲੇ ਕਿਸਾਨ ਨੇ, ਜਿਨ੍ਹਾਂ ਨੂੰ ਸਾਰਾ ਸਾਰਾ ਦਿਨ ਔਰਤਾਂ ਤੇ ਬੱਚਿਆਂ ਸਮੇਤ ਆਪਣੇ ਖੇਤਾਂ ਦੇ ਵਿੱਚ ਹੱਡ ਗਾਲਣੇ ਪੈਂਦੇ ਨੇ, ਉਹ ਸਾਰੇ ਵੀ ਮਜ਼ਦੂਰ ਨੇ। ਭੁਲੇਖਿਆਂ ਚੋਂ ਬਾਹਰ ਆਓ। ਆਪਣੇ ਦਿਮਾਗਾਂ 'ਚ ਜਾਤੀਵਾਦ ਦਾ ਕੀੜਾ ਛੱਡਿਆ ਗਿਆ ਔਰ ਇਹ ਕੁਰਬਲ ਕੁਰਬਲ ਕਰਦਾ ਤੇ ਆਪਾਂ ਨੂੰ ਇਹ ਪਤਾ ਨਹੀਂ ਲੱਗਣ ਦਿੰਦਾ ਕਿ ਅਸੀਂ ਮਜ਼ਦੂਰ ਕਿਹੜੇ ਕਿਹੜੇ ਆ। ਅਸੀਂ ਸਾਰੇ ਜਿਹੜੇ ਕੈਮਰਿਆਂ ਦੇ ਸਾਹਮਣੇ ਬੈਠ ਕੇ ਸਾਰਾ ਦਿਨ ਅੱਖਾਂ 'ਚ ਰੋਸ਼ਨੀਆਂ ਮਰਵਾ ਕੇ ਤੇ ਸੰਘ ਪਾੜਦੇ ਆ, ਅਸੀਂ ਵੀ ਮਜ਼ਦੂਰ ਆ। ਸੋ ਅੱਜ ਦੇ ਮਜ਼ਦੂਰ ਦਿਹਾੜੇ ਦੀਆਂ ਮਜ਼ਦੂਰ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ। ਇਹ ਮਜ਼ਦੂਰ ਦਿਹਾੜਾ ਮਨਾਇਆ ਕਿਉਂ ਜਾਣ ਲੱਗਾ? ਗੱਲ 1886 ਦੀ ਆ। ਅਮਰੀਕਾ ਦਾ ਇੱਕ ਸ਼ਹਿਰ ਆ ਸ਼ਿਕਾਗੋ, ਤੇ ਮਜ਼ਦੂਰਾਂ ਤੋਂ ਕੰਮ ਕਰਾਇਆ ਜਾਂਦਾ ਸੀ 15 ਘੰਟੇ, 18 ਘੰਟੇ, 20 ਘੰਟੇ, 24 ਘੰਟਿਆਂ ਦੇ ਵਿੱਚੋਂ।
ਤੇ ਮਜ਼ਦੂਰਾਂ ਨੂੰ ਨਾ ਖਾਣ ਦਾ ਟਾਈਮ, ਨਾ ਨਹਾਉਣ ਦਾ ਟਾਈਮ, ਨਾ ਸੌਣ ਦਾ ਟਾਈਮ। ਗਧਿਆਂ ਨੂੰ ਵੀ ਐਵੇਂ ਕੋਈ ਵਾਹੁੰਦਾ ਨਹੀਂ, ਮਸ਼ੀਨਾਂ ਨੂੰ ਵੀ ਰੋਕ ਕੇ ਤੇ ਸਾਹ ਦਵਾਉਣਾ ਪੈਂਦਾ, ਪਰ ਮਜ਼ਦੂਰਾਂ ਨੂੰ ਗਧਿਆਂ ਨਾਲੋਂ ਵੀ ਭੈੜਾ ਵਾਹਿਆ ਜਾਂਦਾ ਸੀ। ਫਿਰ ਅਮਰੀਕਾ ਦੇ ਵਿੱਚ 8 ਘੰਟੇ ਦਿਹਾੜੀ ਦੀ ਮੰਗ ਨੂੰ ਲੈ ਕੇ ਮਜ਼ਦੂਰਾਂ ਨੇ ਹੜਤਾਲ ਕੀਤੀ ਤੇ ਜਦ ਹੜਤਾਲ ਕੀਤੀ, ਸ਼ਿਕਾਗੋ ਸ਼ਹਿਰ ਦੀ ਜਿਹੜੀ ਹੇ ਮਾਰਕੀਟ ਗਲੀ ਆ, ਉਹਦੇ 'ਚ ਜਦ ਹਜ਼ਾਰਾਂ ਮਜ਼ਦੂਰ ਇਕੱਠੇ ਹੋਏ ਤਾਂ ਉੱਥੇ ਕਿਸੇ ਨੇ ਨੇੜੇ ਬੰਬ ਚਲਾਤਾ। ਤਾਂ ਉਧਰੋਂ ਪੁਲਿਸ ਨੇ ਮਜ਼ਦੂਰਾਂ ਦੇ ਉੱਪਰ ਅੰਨ੍ਹੇਵਾਹ ਗੋਲੀ ਵਰ੍ਹਾਤੀ। ਬੰਬ ਕਿਹਨੇ ਚਲਾਇਆ? ਕਿਤੇ ਐ ਨਾ ਸਮਝ ਲਓ ਮਜ਼ਦੂਰਾਂ ਨੇ ਚਲਾਇਆ। ਉਹ ਸਾਜ਼ਿਸ਼ ਕੀਤੀ ਗਈ ਤਾਂ ਕਿ ਮਜ਼ਦੂਰਾਂ ਦੇ ਉੱਪਰ ਗੋਲੀ ਚਲਾ ਕੇ ਉਹਨਾਂ ਨੂੰ ਸਬਕ ਸਿਖਾਇਆ ਜਾ ਸਕੇ। ਅੰਨ੍ਹੇਵਾਹ ਪੁਲਿਸ ਦੀ ਗੋਲੀ ਦੇ ਵਿੱਚ ਸੱਤ ਮਜ਼ਦੂਰ ਆਗੂ ਸੀ ਜਿਹੜੇ, ਉਹ ਥਾਂ ਤੇ ਮਾਰੇ ਗਏ ਤੇ ਬਹੁਤ ਸਾਰੇ ਜ਼ਖਮੀ ਹੋ ਗਏ। ਉਹ ਮਜ਼ਦੂਰ ਭਰਾ ਹੱਥਾਂ ਦੇ ਵਿੱਚ ਚਿੱਟੇ ਝੰਡੇ ਫੜ ਕੇ ਲੈ ਕੇ ਆਏ ਸੀ। ਉਹ ਕਹਿੰਦੇ ਸੀ, ਅਸੀਂ ਸ਼ਾਂਤੀ ਦੇ ਨਾਲ ਆਪਣੇ ਹੱਕ ਲੈਣੇ ਨੇ, ਅਸੀਂ ਕੋਈ ਲੜਾਈ ਨਹੀਂ ਲੜਨੀ, ਸ਼ਾਂਤੀ ਦੇ ਨਾਲ ਹੱਕ ਲਵਾਂਗੇ। ਪਰ ਜਦੋਂ ਪੁਲਿਸ ਦੀ ਗੋਲੀ ਤੇ ਲਾਠੀ ਚੱਲੀ, ਜਿੱਦਾਂ ਉੱਥੇ ਕਤਲੋ ਗਾਰਤ ਮੱਚੀ, ਤਾਂ ਉਹ ਮਜ਼ਦੂਰਾਂ ਦੇ ਹੱਥਾਂ 'ਚ ਫੜੇ ਸ਼ਾਂਤੀ ਦੇ ਚਿੱਟੇ ਝੰਡੇ ਉਹਨਾਂ ਦੇ ਹੀ ਖੂਨ ਦੇ ਨਾਲ ਲਾਲ ਹੋ ਗਏ। ਤੇ ਉਸ ਤੋਂ ਬਾਅਦ ਫਿਰ ਪੂਰੇ ਮਜ਼ਦੂਰ ਲਹਿਰ ਦਾ ਝੰਡਾ, ਕਿਰਤੀ ਲੋਕਾਂ ਦਾ ਝੰਡਾ, ਕਾਮਿਆਂ ਦਾ ਝੰਡਾ, ਚਾਹੇ ਉਹ ਕਿਸਾਨ, ਮਜ਼ਦੂਰ ਜਾਂ ਜਿੰਨੇ ਵੀ ਹੱਥੀਂ ਕੰਮ ਕਰਨ ਵਾਲੇ ਲੋਕ ਨੇ, ਦੁਨੀਆ ਭਰ ਦੇ ਵਿੱਚ ਲਹੂ ਨਾਲ ਭਿੱਜ ਕੇ ਲਾਲ ਹੋਇਆ ਉਹ ਚਿੱਟਾ ਝੰਡਾ ਫਿਰ ਕਿਰਤੀ ਲੋਕਾਂ ਦਾ ਲਾਲ ਝੰਡਾ ਬਣ ਗਿਆ, ਜਿਹਨੂੰ ਰੈੱਡ ਫਲੈਗ ਕਹਿੰਦੇ ਨੇ। ਤਾਂ ਅੱਜ ਵੀ ਪੂਰੀ ਦੁਨੀਆ ਦੇ ਵਿੱਚ 1 ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ, ਕਿਉਂਕਿ ਜਦੋਂ 1886 ਦੇ ਵਿੱਚ 1 ਮਈ ਨੂੰ ਇਹ ਘਟਨਾ ਵਾਪਰੀ, ਤਾਂ ਉਸ ਤੋਂ ਬਾਅਦ ਫਿਰ ਪੈਰਿਸ ਦੇ ਵਿੱਚ ਪਹਿਲਾ ਮਜ਼ਦੂਰ ਕਾਨਫਰੰਸ ਸੱਦ ਕੇ 1 ਮਈ ਨੂੰ ਮਜ਼ਦੂਰ ਦਿਵਸ ਮਨਾਉਣ ਦਾ ਐਲਾਨ ਕੀਤਾ ਗਿਆ। ਉਸ ਤੋਂ ਬਾਅਦ ਫਿਰ ਅਮਰੀਕਾ ਨੂੰ ਵੀ ਮਜ਼ਦੂਰਾਂ ਨੂੰ 8 ਘੰਟੇ ਦਿਹਾੜੀ ਕਰਨੀ ਪਈ ਤੇ ਬਾਕੀ ਦੇਸ਼ਾਂ ਦੇ ਵਿੱਚ ਵੀ। ਹੁਣ ਜਿਹੜੇ ਸਾਡੇ ਜਿੰਨੇ ਵੀ ਭੈਣਾਂ ਭਰਾ 8 ਘੰਟੇ ਦਿਹਾੜੀ ਨੂੰ ਮਾਣਦੇ ਨੇ, ਉਹ ਉਹਨਾਂ ਸੱਤ ਸ਼ਹੀਦ ਹੋਏ ਸੀ ਤੇ ਸੈਂਕੜੇ ਜ਼ਖਮੀ ਹੋਏ ਸੀ, ਉਹਨਾਂ ਦੇ ਲਹੂ ਤੇ ਕੁਰਬਾਨੀਆਂ ਦੀ ਦੇਣ ਆ ਇਹ ਸਾਰਾ ਕੁਝ। ਔਰ ਅੱਜ ਮਜ਼ਦੂਰ ਪੂਰੀ ਦੁਨੀਆ ਦੇ ਵਿੱਚ ਫਿਰ ਠੱਗੇ ਗਏ ਨੇ। ਮਜ਼ਦੂਰਾਂ ਕੋਲ ਨਾ ਕੋਈ ਜਾਇਦਾਦ ਆ, ਨਾ ਕੋਈ ਧਨ ਆ। ਪੂਰੀ ਦੁਨੀਆ ਦੇ ਧਨ ਦੌਲਤ ਤੇ ਕੁਝ ਚੰਦ ਪੂੰਜੀਪਤੀ ਵੱਡੇ ਕਾਰਪੋਰੇਟ ਕਾਬਜ਼ ਹੋ ਰਹੇ ਨੇ। ਭਾਰਤ ਦੇ ਵਿੱਚ ਵੀ ਸਿਰਫ 1% ਵੱਡੇ ਜਿਹੜੇ ਕਾਰਪੋਰੇਟ ਨੇ, ਉਹਨਾਂ ਦੇ ਕੋਲ ਭਾਰਤ ਦੀ 80% ਤੋਂ ਵੱਧ ਜਾਇਦਾਦ ਇਕੱਠੀ ਹੋ ਰਹੀ ਹੈ।
ਤੇ ਬਾਕੀ ਸਾਰੇ ਲੋਕ ਹੌਲੀ ਹੌਲੀ ਨੰਗ ਮਲੰਗ ਹੋ ਰਹੇ ਨੇ। ਛੋਟੇ ਕਿਸਾਨਾਂ ਦੇ ਕੋਲੋਂ ਵੀ ਜ਼ਮੀਨ ਖੁਰਦੀ ਜਾ ਰਹੀ ਹੈ, ਖੁੱਸਦੀ ਜਾ ਰਹੀ ਹੈ। ਮਜ਼ਦੂਰਾਂ ਕੋਲ ਤਾਂ ਪਹਿਲਾਂ ਹੀ ਕੱਖ ਨਹੀਂ ਹੈ। ਮਜ਼ਦੂਰਾਂ ਦੀ ਜ਼ਿੰਦਗੀ ਤਾਂ ਪਸ਼ੂਆਂ ਨਾਲੋਂ ਵੀ ਮਾੜੀ ਹੈ। ਅਮੀਰ ਘਰਾਂ ਦੇ ਪਸ਼ੂ ਨੇ ਜਿਹੜੇ, ਉਹ ਵੀ ਟਾਈਮ ਤੇ ਛਾਵੇਂ ਕੀਤੇ ਜਾਂਦੇ ਨੇ, ਸਰਦੀਆਂ 'ਚ ਟਾਈਮ ਤੇ ਧੁੱਪੇ ਕੀਤੇ ਜਾਂਦੇ ਨੇ, ਟਾਈਮ ਤੇ ਉਹਨਾਂ ਨੂੰ ਪੱਠੇ ਪਾਏ ਜਾਂਦੇ ਨੇ, ਟਾਈਮ ਤੇ ਪਾਣੀ ਦਿੱਤਾ ਜਾਂਦਾ। ਪਰ ਇੱਕ ਮਜ਼ਦੂਰ ਇਹੋ ਜਿਹਾ ਵਿਅਕਤੀ ਹੈ ਜਿਹਨੂੰ ਠੰਡ ਦੇ ਵਿੱਚ ਵੀ ਕੰਮ ਕਰਨਾ ਪੈਂਦਾ, ਤਾਂ ਕੜਕਦੀ ਧੁੱਪ ਦੇ ਵਿੱਚ ਵੀ ਆਪਣਾ ਸੀਨਾ ਤਾਣ ਕੇ ਕੰਮ ਕਰਨਾ ਪੈਂਦਾ। ਨਾ ਖਾਣ ਦਾ ਟਾਈਮ ਹੈ, ਨਾ ਬਹਿਣ ਦਾ ਟਾਈਮ ਹੈ, ਨਾ ਕੋਈ ਸੌਣ ਦਾ ਟਾਈਮ ਹੈ। ਤੇ ਫਿਰ ਮਜ਼ਦੂਰਾਂ ਤੋਂ ਜਦੋਂ ਐਦਾਂ ਕੰਮ ਲਿਆ ਜਾਂਦਾ, ਫਿਰ ਉਹਨਾਂ ਨੂੰ ਨਸ਼ਿਆਂ ਵੱਲ ਧੱਕਿਆ ਜਾਂਦਾ, ਤੇ ਫਿਰ ਉਹ ਜਵਾਨ ਉਮਰ ਦੇ ਵਿੱਚ ਹੀ ਇੱਥੇ ਵੱਡੀ ਗਿਣਤੀ ਮਜ਼ਦੂਰ ਨੇ ਜਿਹੜੇ ਉਹ ਬੁੱਢੇ ਠੇਰੇ ਲੱਗਣ ਲੱਗ ਜਾਂਦੇ ਨੇ। ਵੱਡਿਆਂ ਅਮੀਰ ਘਰਾਂ ਦੇ ਤੁਸੀਂ ਲੋਕ ਵੇਖੋ, ਹੁਣ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਹੜੇ ਅੰਬਾਨੀ ਪਰਿਵਾਰ ਦੀ ਜਿਹੜੀ ਘਰ ਵਾਲੀ ਹੈ ਮੁਕੇਸ਼ ਅੰਬਾਨੀ ਦੀ, ਨੀਤਾ ਅੰਬਾਨੀ, ਉਹ ਦਾਦੀਆਂ ਦੀ ਉਮਰ ਦੀ ਹੈ ਸਾਡੀਆਂ, ਤੇ ਲੱਗਦੀ ਉਹ ਯੰਗ ਜਵਾਨ ਕੁੜੀ ਹੈ, ਮੁਟਿਆਰ ਲੱਗਦੀ ਹੈ। ਕਿਉਂ? ਕਿਉਂਕਿ ਪਰਵਰਿਸ਼ ਹੀ ਐਸੀ ਹੈ, ਖਾਣਾ ਪੀਣਾ ਹੀ ਐਸਾ ਹੈ। ਤੇ ਸਾਡੀਆਂ ਇੱਥੇ ਮਜ਼ਦੂਰ ਕਿਸਾਨਾਂ ਦੀਆਂ 25-30 ਸਾਲ ਦੀਆਂ ਯੰਗ ਕੁੜੀਆਂ ਰੁਲੀਆਂ ਹੋਈਆਂ ਲੱਗਦੀਆਂ ਨੇ, ਤੇ 35-40 ਸਾਲ ਦੀ ਸਾਡੇ ਮਜ਼ਦੂਰ ਕਿਸਾਨ ਪਰਿਵਾਰ ਦੀ ਜਿਹੜੀ ਔਰਤ ਆ, ਉਹ ਬਿਲਕੁਲ ਬੁੱਢੀਆਂ ਵਾਂਗ ਲੱਗਣ ਲੱਗ ਜਾਂਦੀ ਹੈ। ਨਾ ਕੁਝ ਖਾਣ ਲਈ ਚੰਗਾ, ਨਾ ਟੈਨਸ਼ਨ ਫ੍ਰੀ ਜ਼ਿੰਦਗੀ ਆ। ਤਾਂ ਐਸੇ ਹਾਲਾਤ ਦੇ ਵਿੱਚ ਅੱਜ ਮਜ਼ਦੂਰ ਦਿਵਸ ਦੇ ਉੱਪਰ ਮਜ਼ਦੂਰਾਂ ਨੂੰ ਚਾਹੀਦਾ ਕਿ ਉਹ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨ। ਜਿਹੜੀ ਸਾਰੀ ਧਨ ਦੌਲਤ ਜਾਇਦਾਦ ਚੰਦ ਕਾਰਪੋਰੇਟ ਪੂੰਜੀਪਤੀਆਂ ਦੇ ਹੱਥਾਂ 'ਚ ਇਕੱਠੀ ਹੋ ਰਹੀ ਹੈ, ਉਹਦੇ ਖਿਲਾਫ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ। ਲੈਂਡ ਸੀਲਿੰਗ ਐਕਟ ਬਣਿਆ ਹੋਇਆ ਹੈ ਕਿ 17.5 ਕਿੱਲਿਆਂ ਤੋਂ ਵੱਧ ਕੋਈ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕਦਾ, ਪਰ ਉਹ ਲਾਗੂ ਹੀ ਕਿਸੇ ਨੇ ਨਹੀਂ ਕੀਤਾ, ਕਿਸੇ ਸਰਕਾਰ ਨੇ ਉਹ ਲਾਗੂ ਨਹੀਂ ਕੀਤਾ। ਸੈਂਕੜੇ ਹਜ਼ਾਰਾਂ ਕਿੱਲੇ ਰੱਖੀ ਬੈਠੇ ਨੇ ਇੱਥੇ ਬੜੇ ਪਰਿਵਾਰ, ਪਰ ਸਰਕਾਰ ਕਿਸੇ ਦੀ ਹਿੰਮਤ ਨਹੀਂ ਕਿ ਲੈਂਡ ਸੀਲਿੰਗ ਐਕਟ ਲਾਗੂ ਕੀਤਾ ਜਾਵੇ। ਅੱਜ ਲੁਧਿਆਣਾ ਦੇ ਵਿੱਚ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ। ਜਿਹੜਾ ਸੱਭਿਆਚਾਰਕ ਮੰਚ ਹੈ, ਪਲਸ ਮੰਚ, ਉਹਦੇ ਵੱਲੋਂ ਮਜ਼ਦੂਰ ਦਿਵਸ ਦਾ ਪ੍ਰੋਗਰਾਮ ਅੱਜ ਰਾਤ ਨੂੰ ਲੁਧਿਆਣਾ ਦਾ ਜਿਹੜਾ ਪੰਜਾਬੀ ਭਵਨ ਹੈ, ਉਹਦੇ ਵਿੱਚ ਕੀਤਾ ਜਾਣਾ, ਜਿੱਥੇ ਪੁਸਤਕ ਮੇਲਾ ਵੀ ਲੱਗੇਗਾ, ਜਿੱਥੇ ਮਜ਼ਦੂਰਾਂ, ਕਿਸਾਨਾਂ, ਕੱਚੇ ਮੁਲਾਜ਼ਮਾਂ ਤੇ ਆਮ ਲੋਕਾਂ ਦੀ ਜ਼ਿੰਦਗੀ ਦੇ ਦੁੱਖਾਂ ਨਾਲ ਜੁੜੇ ਨਾਟਕ, ਕੋਰੀਓਗ੍ਰਾਫੀਆਂ ਤੇ ਕਲਾਕਾਰੀਆਂ ਪੇਸ਼ ਕੀਤੀਆਂ ਜਾਣਗੀਆਂ। ਲੋਕਾਂ ਦੇ ਅੰਦਰ ਚੇਤਨਾ ਦਾ ਛੱਟਾ ਦੇਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਹ ਹੋ ਸਕਦਾ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਫੇਰ ਆਪਣੇ ਪੱਕੇ ਬੇਲੀ ਕਰਮਜੀਤ ਅਨਮੋਲ ਨੂੰ ਨਾਲ ਲੈ ਕੇ ਗੀਤ ਗਾਉਣ, ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਪਰ ਉਹ ਗੀਤ ਪਹਿਲਾਂ ਕਿਤੇ ਭੁਲੇਖਾ ਹੋ ਸਕਦਾ ਹੈ ਕਿ ਮਜ਼ਦੂਰਾਂ ਲਈ ਸੀ, ਅੱਜ ਕਲੀਅਰ ਹੋ ਚੁੱਕਾ ਹੈ ਕਿ ਉਹ ਗੀਤ ਸਿਰਫ ਵੋਟਾਂ ਲਈ ਗਾਇਆ ਜਾਂਦਾ ਹੈ। ਮਜ਼ਦੂਰਾਂ ਨੇ ਤਾਂ ਜਦੋਂ ਵੀ ਆਪਣੇ ਹੱਕ ਮੰਗਣ ਦੀ ਆਵਾਜ਼ ਉਠਾਈ ਹੈ, ਪੁਲਿਸ ਦੀ ਲਾਠੀ ਉਹਨਾਂ ਤੇ ਵਰ੍ਹਾਈ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤੇ ਰਾਜ ਕਹਿਣ ਨੂੰ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਆ। ਜਿਹੜੀ ਵੀ ਪਾਰਟੀ ਪੰਜਾਬ 'ਚ ਰਾਜ ਸੱਤਾ 'ਚ ਆਈ ਹੈ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਕੱਚੇ ਮੁਲਾਜ਼ਮਾਂ ਨਾਲ ਤੇ ਆਮ ਲੋਕਾਂ ਨਾਲ ਇਹੀਓ ਦਸ਼ਾ ਹੋਈ ਹੈ। ਪਰ ਅੱਜ ਮਜ਼ਦੂਰ ਦਿਵਸ ਦੇ ਉੱਪਰ ਮਜ਼ਦੂਰਾਂ ਦੀ ਜ਼ਿੰਦਗੀ, ਪਰ ਜਿਸ ਦਿਨ ਮਜ਼ਦੂਰਾਂ ਦੇ ਅੰਦਰ ਚੇਤਨਾ ਆ ਗਈ, ਜਾਗਰਤੀ ਆ ਗਈ, ਉਸ ਦਿਨ ਸੱਚਮੁੱਚ ਕੰਮੀਆਂ ਦੇ ਵਿਹੜੇ ਸੂਰਜ ਮਘੇਗਾ ਤੇ ਫਿਰ ਤਰਾਨੇ ਲਾਏ ਜਾਣਗੇ, ਫਿਰ ਤਰਾਨੇ ਗਾਏ ਜਾਣਗੇ, ਲਹਿਰਾਂ ਬਣ ਉੱਠੋ ਭੁੱਖਾਂ ਦੇ ਲਤਾੜਿਓ, ਧਰਤੀ ਦਾ ਸਾਰਾ ਦੁੱਖ ਪੀਣ ਵਾਲਿਓ, ਬੱਝੀਆਂ ਨਾ ਰਹਿਣ ਇਹ ਰਵਾਇਤੀ ਲੜੀਆਂ, ਉੱਠੋ ਏ ਗੁਲਾਮੀ ਦੀਆਂ ਤੋੜੋ ਕੜੀਆਂ। ਕਿਰਤਾਂ ਦਾ ਜੋਸ਼ ਜੁੱਸਿਆਂ 'ਚ ਭਰ ਕੇ, ਗਲੀ ਸੜੀ ਹਰ ਚੀਜ਼ ਨੂੰ ਨਕਾਰਿਓ, ਲਹਿਰਾਂ ਬਣ ਉੱਠੋ ਭੁੱਖਾਂ ਦੇ ਲਤਾੜਿਓ, ਧਰਤੀ ਦਾ ਸਾਰਾ ਦੁੱਖ ਪੀਣ ਵਾਲਿਓ। ਬਹੁਤ ਮਿਹਰਬਾਨੀ।